ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਜੀ, ਹੁਣ ਵੀਡੀਓ ਦਿਖਾਉਣੀ ਸ਼ੁਰੂ ਕਰਦੇ। ਫਸਟ ਆਪਾਂ ਸ਼ਿਮਰ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣਾ ਵਰਕ ਜਿਹੜਾ ਹੈਂਡ ਵਰਕ ਨੈਕ ਤੇ ਕੀਤਾ ਹੋਏਗਾ, ਨਾਲ ਬਨਾਰਸੀ ਸਟਾਈਲ ਦੁਪੱਟਾ ਰਹੇਗਾ, ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ। ਠੀਕ ਹੈ ਜੀ। ਨੈਕਸਟ ਆਹ ਕਰੇਪ ਦੇ ਸੂਟ ਆ ਗਏ। ਨੈਸ਼ਨਲ ਕਰੇਪ ਦਾ ਸੂਟ ਰਹੇਗਾ, ਨਾਲ ਚਿਨੌਨ ਦਾ ਦੁਪੱਟਾ ਰਹੇਗਾ, ਦੁਪੱਟੇ ਵਿੱਚ ਡਾਟਸ ਦਾ ਕੰਮ ਕਰਕੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ। ਨੈਕਸਟ ਆ ਟਿਸ਼ੂ ਫੈਬਰਿਕ ਆ ਗਿਆ ਜੀ। ਬਹੁਤ ਸੋਹਣਾ ਵਰਕ ਕੀਤਾ ਹੋਇਆ, ਹੈਂਡ ਵਰਕ ਸਿੱਪੀ ਦਾ ਕੰਮ ਕੀਤਾ ਹੋਇਆ। ਠੀਕ ਹੈ ਜੀ। ਨੈਕਸਟ ਆ ਸੋਲੋ ਪੀਸ ਅਵੇਲੇਬਲ ਹੈ। ਨੈਕਸਟ ਆਹ ਬਹੁਤ ਸੋਹਣੇ ਜਿਹੜੇ ਆ ਜੀ ਆਪਣੇ ਕੋਲ ਗਰਾਰੇ ਸ਼ਰਾਰੇ ਵਾਲੇ ਸੂਟ ਆ ਗਏ ਆ। ਇਹ ਵੀ ਨੈਚੁਰਲ ਕਰੇਪ ਸੀਗੇ। ਨੈਕਸਟ ਆ ਪਿਓਰ ਟਿਸ਼ੂ ਚ ਆ ਗਿਆ ਫੈਬਰਿਕ। ਠੀਕ ਹੈ ਜੀ। ਬਹੁਤ ਸੋਹਣਾ ਹੈਵੀ ਹੈਂਡ ਵਰਕ ਦਾ ਕੰਮ ਸ਼ਰਟ ਤੇ ਕੀਤਾ ਆ ਤੇ ਬਾਟਮ ਤੇ ਵੀ ਬੂਟੀ ਦਾ ਕੰਮ ਕੀਤਾ ਹੋਇਆ ਜੀ। ਠੀਕ ਹੈ ਜੀ। ਅਗਰ ਤੁਸੀਂ ਬਾਟਮ ਸਟਿਚ ਕਰਾਉਣੀ, ਬਾਟਮ ਕਰਾਓ, ਗਰਾਰਾ ਸ਼ਰਾਰਾ ਜੋ ਬਣਵਾਉਣਾ ਬਣਵਾ ਸਕਦੇ ਹੋ। ਨੈਕਸਟ ਆਹ ਜਾਮ ਕਾਟਨ, ਜੂਟ ਕਾਟਨ ਦੇ ਵਿੱਚ ਆ ਗਿਆ ਜੀ। ਠੀਕ ਹੈ ਜੀ। ਬਹੁਤ ਸੋਹਣਾ ਜੂਟ ਕਾਟਨ ਪ੍ਰਿੰਟ ਦਾ ਪ੍ਰਿੰਟ ਸੂਟ ਹੋਏਗਾ। ਵਰਕ ਇਹਦੇ ਵਿੱਚ ਬਹੁਤ ਸੋਹਣਾ ਜਿਹੜਾ ਹੈ ਐਮਬ੍ਰੋਇਡਰੀ ਦਾ ਕੀਤਾ ਹੋਏਗਾ, ਬੂਟੀ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ ਲਾਈਟ ਸ਼ੇਡ ਜਿਹਾ ਵਰਕ ਕੀਤਾ। ਦੇਖੋ, ਬਹੁਤ ਹੀ ਸੂਟ ਦੀ ਗ੍ਰੇਸ ਆਉਂਦੀ। ਨੈਕਸਟ ਆ ਬਨਾਰਸੀ ਸਟਾਈਲ ਸੂਟ ਆ ਗਏ ਜੀ। ਬਨਾਰਸੀ ਦਾ ਹੀ ਦੁਪੱਟਾ ਰਹੇਗਾ ਨਾਲ ਖੁੱਲ੍ਹਾ ਡੁੱਲਾ, ਬਹੁਤ ਸੋਹਣੇ ਸਰਦਾਰੀ ਜੇ ਸੋਬਰ ਜੇ ਰੰਗ ਆ ਜੀ। ਠੀਕ ਹੈ ਜੀ। ਬਾਕੀ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਨੈਸ਼ਨਲ ਕਰੇਪ ਦੇ ਵਿੱਚ ਫੈਬਰਿਕ ਹੈ। ਬਹੁਤ ਸੋਹਣਾ ਹੈਂਡ ਵਰਕ ਦਾ ਹੈਵੀ ਕੰਮ ਕੀਤਾ, ਨਾਲ ਬਾਟਮ ਪਲੇਨ ਰਹੇਗੀ। ਨੈਕਸਟ ਆ ਵਾਲੇ ਸੂਟ ਵੀ ਕਰੇਪ ਚ ਆਉਣਗੇ ਜੀ। ਬਹੁਤ ਸੋਹਣਾ ਵਰਕ ਸਰਦਾਰੀ ਜਿਹਾ ਸੋਬਰ ਜਿਹਾ ਕੀਤਾ ਹੋਇਆ ਆ। ਨੈਕਸਟ ਆ ਮਸ਼ੀਨ ਵਰਕ ਵਾਲੇ ਆ ਗਏ ਜੀ। ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ। ਬਾਕੀ ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਆਪਣੇ ਕੋਲ ਔਨ ਆਰਡਰ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਆ ਜੋਰਜੱਟ ਦਾ ਸੂਟ ਆ ਗਿਆ ਜੀ। ਬਹੁਤ ਸੋਹਣਾ ਫੈਬਰਿਕ ਰਹੇਗਾ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ। ਨੈਕਸਟ ਆ ਬਰੋਕਟ ਚ ਆ ਗਏ ਜੀ। ਬਹੁਤ ਸੋਹਣੇ, ਨਾਲ ਬਾਟਮ ਰਹੇਗੀ ਕੰਟਰਾਸਟ, ਬਾਟਮ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ, ਸ਼ਰਟ ਤੇ ਵੀ ਹੈਵੀ ਹੈਂਡ ਵਰਕ ਦਾ ਨੀਚੇ ਕੰਮ ਕੀਤਾ ਹੋਇਆ। ਨੈਕਸਟ ਆਹ ਬਹੁਤ ਸੋਹਣੇ ਗਰਾਰੇ ਸਟਾਈਲ ਆ ਗਏ, ਡਿਫਰੈਂਟ ਜਿਹੀ ਚੀਜ਼ਾਂ ਹੈ ਜੀ ਇਹ। ਨੈਕਸਟ ਲਾਸਟ ਆਪਣੇ ਕੋਲ ਇਹ ਆ ਗਿਆ, ਪਿਓਰ ਕਾਟਨ ਦੇ ਵਿੱਚ ਫੈਬਰਿਕ ਰਹੇਗਾ। ਬਹੁਤ ਸੋਹਣਾ ਚਿਕਨ ਦਾ ਵਰਕ ਕੀਤਾ ਹੋਏਗਾ ਬਾਟਮ ਤੇ। ਇਹਦੇ ਵਿੱਚ ਚਾਰ ਤੋਂ ਪੰਜ ਕਲਰ ਹੈ। Thank you.